ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਅੱਗੇ ਸਾਖੀ ਗੁਰੂ ਜੀ ਦੀ ਨਾਨਕੀ ਨਾਲ ਹੋਈ। ਤਾਂ ਸ੍ਰੀ ਗੁਰੂ ਨਾਨਕ ਜੀ ਕਿਹਾ, ਭਾਈ ਬਾਲਾ ਸਾਨੂੰ ਬੇਬੇ ਯਾਦ ਕੀਤਾ ਹੈ। ਤਾਂ ਮੈਂ ਆਖਿਆ, ਜੀ ਕੀਤਾ ਹੋਸੀ। ਤਾਂ ਸ੍ਰੀ ਗੁਰੂ ਨਾਨਕ ਜੀ ਕਿਹਾ, ਭਾਈ ਬਾਲਾ ਜ਼ਰੂਰ ਜਾਣਾ ਚਾਹੀਏ। ਤਾਂ ਮੈਂ ਕਿਹਾ, ਗੁਰੂ ਜੀ ਇੱਥੋਂ ਕਿਤਨੇ ਕੋਹ ਹੈ? ਤਾਂ ਸ੍ਰੀ ਗੁਰੂ ਜੀ ਕਿਹਾ, ਭਾਈ ਬਾਲਾ ਇੱਥੋਂ ਸਤਾਈ ਸੌ ਕੋਹਾਂ ਦੂਰ ਹੈ। ਤਾਂ ਮੈਂ ਕਿਹਾ, ਜੀ ਕਦ ਪਹੁੰਚੇਂਗੇ? ਤਾਂ ਗੁਰੂ ਜੀ ਕਿਹਾ, ਭਾਈ ਬਾਲਾ ਕਰਤਾਰ ਝਪਦੇ ਹੀ ਪਹੁੰਚਾਵੇਗਾ। ਦੁਪਹਿਰ ਵੇਲੇ ਗੱਲਾਂ ਕੀਤੀਆਂ ਅਤੇ ਸੰਧਿਆ ਵੇਲੇ ਤੁਰੇ। ਤਾਂ ਮਹਾਰਾਜ ਜੀ ਤੇ ਮਰਦਾਨਾ ਨਾਲੇ ਮੈਨੂੰ ਕਿਹਾ, ਅੱਖੀਂ ਮੀਟੋ, ਤੇ ਸ੍ਰੀ ਗੁਰੂ ਜੀ ਅੰਤਰ ਧਿਆਨ ਹੋਏ। ਮਦੀਨੇ ਵਿੱਚੋਂ ਇੱਕ ਘੜੀ ਰਾਤ ਗਈ, ਸੁਲਤਾਨਪੁਰ ਜੈ ਰਾਮ ਦੇ ਘਰ ਆਏ ਵੜੇ। ਤਾਂ ਤੁਲਸਾ ਲੌਂਡੀ ਦੇਖੇ ਤਾਂ ਬਹੂ ਜੀ ਦਾ ਭਾਈ ਆਇਆ ਹੈ। ਤਾਂ ਤੁਲਸਾ ਕੂਕੀ, ਬਹੂ ਜੀ ਵਧਾਈ ਹੈ, ਤੁਮਾਰਾ ਭਾਈ ਜੀ ਆਇਆ ਹੈ। ਤਾਂ ਬੇਬੇ ਜੀ ਦੇਖੇ ਤਾਂ ਸੱਚਮੁੱਚ ਆਏ ਹਨ। ਤਾਂ ਨਾਨਕੀ ਜੀ ਸ੍ਰੀ ਗੁਰੂ ਨਾਨਕ ਜੀ ਦੇ ਪੈਰਾਂ ਤੇ ਢਹਿ ਪਈ। ਤਾਂ ਅੱਗੋਂ ਗੁਰੂ ਨਾਨਕ ਜੀ ਬੇਬੇ ਦੇ ਹੱਥ ਪਕੜ ਲਏ। ਤਾਂ ਗੁਰੂ ਨਾਨਕ ਜੀ ਆਖਿਆ, ਬੇਬੇ ਜੀ ਤੁਸਾਂ ਸਾਨੂੰ ਯਾਦ ਕੀਤਾ ਹੈ। ਅਸਾਂ ਨੇ ਆਖਿਆ ਬੇਬੇ ਦਾ ਦਰਸ਼ਨ ਕਰੀਏ। ਤਾਂ ਬੇਬੇ ਆਖਿਆ, ਭਾਈ ਜੀ ਤੁਸੀਂ ਕਿਥਾਊ ਨੇੜੇ ਹੀ ਆਏ, ਅਸਾਂ ਦੁਪਹਿਰ ਵੇਲੇ ਯਾਦ ਕੀਤਾ ਸੀ, ਸੋ ਪੌਣੇ ਸੱਤ ਵਰੇ ਭਾਈ ਜੀ ਨੂੰ ਮਿਲਿਆ ਹੋਏ ਹੈ। ਤਾਂ ਮੈਂ ਬਹੁਤ ਵੈਰਾਗੀ ਸੀ, ਪਰ ਤੁਸੀਂ ਨੇੜੇ ਹੀ ਸਾਓ, ਜੋ ਯਾਦ ਕੀਤਾ ਤਾਂ ਆ ਗਏ। ਤਾਂ ਮਰਦਾਨੇ ਆਖਿਆ, ਰਜਾਈ ਜੀ ਗੁਰੂ ਨਾਨਕ ਜੀ ਸਤਾਈ ਸੌ ਕੋਹਾਂ ਤੇ ਇੱਕ ਘੜੀ ਵਿੱਚ ਆਏ ਹਨ ਅਤੇ ਸਾਨੂੰ ਵੀ ਲੈ ਆਏ ਹਨ। ਤਾਂ ਗੁਰੂ ਜੀ ਆਖਿਆ, ਮਰਦਾਨਿਆ ਚੁੱਪ ਕਰ ਰਹੋ। ਤਾਂ ਬੇਬੇ ਆਖਿਆ, ਭਾਈ ਮਰਦਾਨਾ ਇਹਨਾਂ ਪਾਸੋਂ ਇੱਕ ਰਾਏ ਬੁਲਾਰ ਹੀ ਵਰਸਾਣਾ ਹੈ, ਪਰ ਅਸਾਂ ਇਹਨਾਂ ਦੀ ਕਦਰ ਨਹੀਂ ਜਾਤੀ। ਤਾਂ ਗੁਰੂ ਨਾਨਕ ਜੀ ਆਖਿਆ, ਬੇਬੇ ਜੀ ਤੁਸਾਂ ਸਾਨੂੰ ਯਾਦ ਕੀਤਾ ਆਹਾ ਤੇ ਇਸ ਵਾਸਤੇ ਅਸੀਂ ਤੁਰਦੇ ਆਏ ਹਾਂ, ਪਰ ਅਸੀਂ ਰਾਹ ਉੱਪਰ ਆਹੇ, ਤੁਸਾਂ ਜੋ ਕੁਝ ਆਖਣਾ ਹੈ ਸੋ ਆਖੋ। ਤਾਂ ਬੇਬੇ ਨਾਨਕੀ ਆਖਿਆ, ਭਾਈ ਤੁਸਾਡੇ ਦਰਸ਼ਨ ਦੀ ਚਾਹ ਆਹੀ, ਅਸਾਂ ਤੁਸਾਨੂੰ ਇਸ ਵਾਸਤੇ ਯਾਦ ਕੀਤਾ ਜੋ ਬਹੁਤ ਵਰੇ ਗੁਜ਼ਰ ਗਏ ਹਨ ਤੇ ਭਾਈ ਜੀ ਅਸਾਨੂੰ ਵਿਸਾਰ ਛੱਡਿਆ ਆਹਾ। ਤਾਂ ਗੁਰੂ ਨਾਨਕ ਜੀ ਆਖਿਆ, ਬੇਬੇ ਜੀ ਹੁਣ ਤਾਂ ਤੁਸਾਡੀ ਚਿਤਵਨੀ ਪੂਰੀ ਹੋਈ ਹੈ, ਤੂੰ ਹੁਣ ਅਸਾਨੂੰ ਖੁਸ਼ੀ ਕਰ ਜੋ ਅਸੀਂ ਹੁਣ ਰਸਤੇ ਉੱਪਰ ਆਏ। ਤਾਂ ਤੁਲਸਾ ਆਖਿਆ, ਠਾਕਰ ਜੀ ਤੁਸੀਂ ਅਭੀ ਆਏ ਹੋ ਔਰ ਅਭੀ ਜਾਤੇ ਹੋ, ਜੀ ਭਾਈਏ ਜੈਰਾਮ ਜੀ ਕੋ ਤੋ ਆਵਣ ਦੇਵੋ। ਤਾਂ ਗੁਰੂ ਨਾਨਕ ਜੀ ਆਖਿਆ, ਤੁਲਸਾ ਅਸਾਂ ਜ਼ਰੂਰੀ ਜਾਣਾ ਹੈ। ਤਾਂ ਗੁਰੂ ਜੀ ਫੇਰ ਆਖਿਆ, ਬੇਬੇ ਜੀ ਭਾਈਏ ਜੈਰਾਮ ਦੇ ਅੱਗੇ ਸਾਡੇ ਵੱਲੋਂ ਬਹੁਤ ਬੇਨਤੀ ਕਰਨੀ।
ਜਦ ਗੁਰੂ ਜੀ ਮਹਾਰਾਜ ਇਹ ਕਿਹਾ ਤਾਂ ਬੇਬੇ ਨਾਨਕੀ ਦੀਆਂ ਹੰਝੂ ਨਿਕਲ ਪਈਆਂ ਤੇ ਬੇਬੇ ਜੀ ਨੇ ਸ਼੍ਰੀ ਚੰਦ ਜੀ ਨੂੰ ਅੱਗੇ ਆਣ ਖੜਾ ਕੀਤਾ। ਗੁਰੂ ਨਾਨਕ ਜੀ ਕਿਹਾ, ਬੇਬੇ ਜੀ, ਤੁਸਾਂ ਇਹ ਗੱਲ ਨਹੀਂ ਕਰਨੀ, ਕਿਉਂ ਜੋ ਮੈਂ ਤੁਹਾਡੇ ਵਾਸਤੇ ਕਿੱਥੋਂ ਆਇਆ ਹਾਂ। ਬੇਬੇ ਨਾਨਕੀ ਆਖਿਆ, ਭਾਈ ਜੀ, ਆਪ ਮੇਰੇ ਪਾਸ ਕਈ ਦਿਨ ਰਹੋ। ਤਾਂ ਗੁਰੂ ਨਾਨਕ ਜੀ ਕਿਹਾ, ਬੇਬੇ ਜੀ, ਅਸੀਂ ਤੁਹਾਡੇ ਪਾਸ ਚਿਰ ਤੋੜੀ ਰਹੀਏਗੇ, ਪਰ ਹੁਣ ਰਾਹ ਉੱਪਰ ਆਏ ਅਤੇ ਤੁਹਾਡਾ ਭਲਾ ਵੀ ਇਸੇ ਬਾਤ ਵਿੱਚ ਹੈ। ਤੁਸੀਂ ਅਸਾਂ ਨੂੰ ਖੁਸ਼ੀ ਕਰੋ, ਅਸਾਡਾ ਚਿੱਤ ਉਦਾਸ ਹੈ। ਤਾਂ ਬੇਬੇ ਨਾਨਕੀ ਆਖਿਆ, ਭਾਈ ਜੀ, ਪ੍ਰਸ਼ਾਦ ਤਾਂ ਜਿਉ ਚਾਹੋ। ਤਾਂ ਗੁਰੂ ਜੀ ਕਿਹਾ, ਭਲਾ ਬੇਬੇ ਜੀ, ਜੋ ਤਿਆਰ ਹੈ ਸੋ ਮਰਦਾਨੇ ਨੂੰ ਦੇਵੋ। ਤਾਂ ਬੇਬੇ ਅੰਦਰੋਂ ਪਕਵਾਨ ਕੱਢ ਲੈ ਆਈ ਅਤੇ ਪਤਾਸੇ ਤੇ ਕੜਿਆ ਹੋਇਆ ਦੁੱਧ ਅੱਗੇ ਆਣ ਰੱਖਿਆ। ਤਾਂ ਗੁਰੂ ਜੀ ਕਿਹਾ, ਮਰਦਾਨਾ ਖਾ। ਤਾਂ ਮਰਦਾਨੇ ਆਖਿਆ, ਤੁਸੀਂ ਵੀ ਖਾਓ। ਤਾਂ ਮੈਂ ਵੀ ਖਾਵਾਂ। ਗੁਰੂ ਜੀ ਮੈਨੂੰ ਆਖਿਆ, ਬਾਲਾ, ਇਸ ਦੇ ਤ੍ਰੈ ਹਿੱਸੇ ਕਰ। ਤਾਂ ਮੈਂ ਤ੍ਰੈ ਵੰਡੇ ਕੀਤੇ, ਇੱਕ ਮਰਦਾਨੇ ਨੂੰ ਦਿੱਤਾ, ਇੱਕ ਗੁਰੂ ਨਾਨਕ ਜੀ ਲਿੱਤਾ ਤੇ ਇੱਕ ਮੈਨੂੰ ਦਿੱਤਾ। ਅਸਾਂ ਤ੍ਰੈਹਾਂ ਖਾਧਾ। ਤਾਂ ਗੁਰੂ ਨਾਨਕ ਜੀ ਆਖਿਆ, ਬੇਬੇ ਜੀ, ਕਰਤਾਰ ਕਰਤਾਰ ਹੈ। ਤਾਂ ਬੇਬੇ ਆਖਿਆ, ਭਾਈ ਜੀ, ਦਰਸ਼ਨ ਫੇਰ ਕਦੋਂ ਦੇਵੋਗੇ? ਤਾਂ ਗੁਰੂ ਨਾਨਕ ਜੀ ਆਖਿਆ, ਬੇਬੇ ਜੀ, ਜਿਤ ਵੇਲੇ ਤੂੰ ਯਾਦ ਕਰੇਂਗੀ ਉਸ ਵਕਤ ਹਾਜ਼ਰ ਆਣ ਹੋਵੀਏਂਗੇ। ਤਾਂ ਬੇਬੇ ਨਾਨਕੀ ਕਿਹਾ, ਭਾਈ ਜੀ, ਤੁਹਾਡੀ ਰਜਾਈ। ਤਾਂ ਮੈਂ ਆਖਿਆ, ਗੁਰੂ ਜੀ, ਮੇਰੀ ਇੱਕ ਬੇਨਤੀ ਸੁਣੀਏ। ਤਾਂ ਗੁਰੂ ਨਾਨਕ ਕਿਰਪਾ ਕਰਕੇ ਆਖਿਆ, ਭਾਈ, ਅਸੀਂ ਤੇਰਾ ਆਖਿਆ ਫੇਰਿਆ ਕਦੇ ਨਹੀਂ, ਤੈਂ ਕੁਝ ਆਖਣਾ ਹੈ ਸੋ ਨਿਸ਼ੰਗ ਆਖ। ਤਾਂ ਮੈਂ ਆਖਿਆ, ਗੁਰੂ ਜੀ, ਅੱਜ ਦੀ ਰਾਤ ਬੇਬੇ ਜੀ ਪਾਸ ਰਹੋ, ਤੁਸੀਂ ਬੇਬੇ ਜੀ ਨੂੰ ਰੰਜ ਨਾ ਕਰੋ। ਤਾਂ ਗੁਰੂ ਜੀ ਰਾਤ ਬੇਬੇ ਜੀ ਦੇ ਘਰ ਰਹੇ ਜੀ। ਇਹ ਬਾਤ ਕਰ ਰਹੇ ਸੀ, ਭਾਈਆ ਜੈਰਾਮ ਵੀ ਆ ਗਿਆ। ਤਾਂ ਗੁਰੂ ਜੀ ਭਾਈਏ ਜੀ ਨੂੰ ਮਿਲੇ ਤੇ ਪ੍ਰਸ਼ਾਦ ਛਕਿਆ। ਗੁਰੂ ਜੀ ਤੇ ਭਾਈਏ ਜੈਰਾਮ ਤੇ ਮੈਂ ਅਰ ਮਰਦਾਨੇ ਵੀ ਪ੍ਰਸ਼ਾਦ ਪਾਇਆ। ਸੁੱਖ ਨਾਲ ਗੁਜ਼ਰਾਨ ਕੀਤੀ। ਜਾਂ ਸਵਾ ਪਹਿਰ ਰਾਤ ਰਹੀ ਤਾਂ ਗੁਰੂ ਜੀ ਨੇ ਇਸ਼ਨਾਨ ਕੀਤਾ, ਤਾਂ ਮੈਂ ਵੀ ਕੀਤਾ ਅਤੇ ਮਰਦਾਨੇ ਨੂੰ ਵੀ ਕਰਵਾਇਆ। ਤਾਂ ਗੁਰੂ ਜੀ ਕਿਹਾ, ਬੇਬੇ ਜੀ, ਕਰਤਾਰ ਕਰਤਾਰ। ਤਾਂ ਨਾਨਕੀ ਆਖਿਆ, ਭਾਈ ਸਤ ਕਰਤਾਰ, ਅਸਾਨੂੰ ਮਨੋਂ ਨਾ ਵਿਸਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।